ਕਈ ਵਾਰੀ ਆ ਸਾਡੇ ਮੁੰਡੇ, ਇੱਕ ਦੋ ਵਾਰੀ ਮੈਂ ਖਾਣਾ ਖਾਣ ਲੱਗਾ ਉੱਥੇ, ਮੈਂ ਫਿਰ ਇਹਨਾਂ ਦੇ ਜਾਲੀਆਂ ਚੜ੍ਹਾ ਕੇ ਰੱਖਦੇ ਨੇ, ਇੰਨਾ ਜਾਲੀਆਂ ਜੁਲੀਆਂ ਚੜ੍ਹਾ ਕੇ, ਫਿਰ ਤੁਸੀਂ ਸਾਡੇ ਹਲਵਾਈ ਵੀ ਜਾਲੀਆਂ ਚੜ੍ਹਾ ਕੇ ਰੱਖਦੇ ਵੀ ਤੁਸੀਂ ਵਾਲ ਨਾ ਟੁੱਟ ਕੇ ਆ ਜੇ। ਇਰੀਟੇਟ ਕਰਦਾ, ਵਾਲ ਆ ਗਿਆ, ਇਹ ਵਾਲ ਆ ਗਿਆ। ਹੁਣ ਵਾਲ ਅਗਲਾ ਉਹ ਕਵੇ ਵੀ ਤੁਸੀਂ ਜੀ ਚਮਚੇ ਦੇ ਵਿੱਚ ਧਰ ਲਓ ਇਹਨੂੰ ਵੀ, ਕੱਲ੍ਹ ਤੇ ਮਰ ਗਏ ਸਿਫਤ ਕਰ ਕਰਕੇ, ਜੇ ਚਮਚੇ 'ਚ ਨਹੀਂ ਰੱਖਣਾ ਬਟਵੇ 'ਚ ਰੱਖ ਲਓ, ਹੈ ਕਿ ਨਹੀਂ? ਵੀ ਬਟਵੇ 'ਚ ਰੱਖ ਲਓ ਕਿਤੇ, ਵੀ ਵਾਲ ਹੈ, ਜ਼ੁਲਫਾਂ ਤੇ ਸਾਂਭੋ। ਉਹ ਕਹਿੰਦਾ ਇਹ ਭੈੜਾ ਲੱਗਦਾ ਮੈਨੂੰ, ਇਹ ਮੁੜ ਕੇ ਨਹੀਂ ਆਉਣਾ ਚਾਹੀਦਾ, ਜੇ ਵਾਲ ਮੁੜ ਕੇ ਵੇਖ ਲਿਆ ਤੂੰ ਵੇਖ ਲਿਆ। ਇੱਦਾਂ ਹੀ ਕਹਿੰਦੇ ਨਾ ਸਾਰੇ। ਹੁਣ ਅਸਲੀਅਤ ਜਾਣ ਲਈ ਟੁੱਟਦਾ ਵੇਖ ਲਿਆ, ਜੁੜਿਆ ਹੀ ਕਿਤੇ ਵਧੀਆ ਲੱਗਦਾ। ਇੱਕ ਸਾਨੂੰ ਲੱਗ ਰਿਹਾ ਵੀ ਜੁੜਿਆ, ਜੁੜੀ ਚੀਜ਼ ਹੈ, ਜੁੜੀ ਨੂੰ ਜਦੋਂ ਟੁੱਟਦੀ ਵੇਖੋ, ਹੁਣ ਇੱਦਾਂ ਹੀ ਇਹ ਹੈ। ਹੁਣ ਬੀਬੀਆਂ ਦੇ ਨਹੁੰ, ਅੱਜ ਕੱਲ੍ਹ ਨਹੁੰਆਂ ਦੇ ਉੱਤੇ ਸਪੈਸ਼ਲ ਪਾਰਲਰ ਜਾ ਕੇ ਨਹੁੰਆਂ 'ਤੇ ਕੰਮ ਕਰਾਇਆ ਜਾਂਦਾ, ਪੈਰਾਂ ਦੇ ਨਹੁੰ, ਹੱਥਾਂ ਦੇ ਨਹੁੰ। ਇਹ ਤੇ ਬੰਦੇ ਹੀ ਨੇ ਜਿਵੇਂ ਮਰਜ਼ੀ ਤੁਰ ਪੈਂਦੇ ਨੇ ਤਿਆਰ ਹੋ ਕੇ, ਸਾਨੂੰ ਪਤਾ ਹੀ ਨਹੀਂ ਨਹੁੰ ਵੀ ਕੋਈ ਹੁੰਦੇ ਨੇ। ਅੱਛਾ, ਉਹ ਨਹੁੰਆਂ 'ਤੇ ਅੱਡ ਹੋਣਾ, ਇੱਥੇ ਅੱਡ ਕੰਮ ਕਰਾਉਣਾ, ਇੱਥੇ ਅੱਡ, ਕਿੰਨੇ ਕੰਮ ਨੇ ਯਾਰ, ਕਿੰਨਾ ਕੁਛ ਕਰਨਾ ਪੈਂਦਾ। ਉਹ ਨਹੁੰ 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 ਨਹੁੰ, ਤੇ ਉਹ ਫਿਰ ਨਹੁੰ ਇੱਕ ਦਿਨ ਟੁੱਟ ਜਾਏ ਜਾਂ ਕੱਟ ਕੇ ਤੇ ਇਹਦੀ ਥਾਲੀ 'ਚ ਆ ਲਓ ਜੀ, ਆ ਵੇਖੋ ਤੇਰਾ ਖਾ ਲਾ ਮੈਂ ਥਾਲੀ ਦੇ ਵਿੱਚ ਵੀ ਨਹੁੰ ਰੱਖ ਦੇ। ਉਹੀ ਨਹੁੰ ਹੈ ਜਿਹੜਾ ਉੱਥੇ ਲੱਗਿਆ ਸੀ, ਬਾਕੀ ਤੇ ਉਹਦੇ ਨਾਲ ਹੀ ਲੱਗੇ ਨੇ, ਪਰ ਤੈਨੂੰ ਖਿਝ ਚੜ੍ਹਨ ਲੱਗ ਗਈ ਵੀ ਨਹੁੰ ਪਰੇ ਕਰੋ, ਇਹ ਨਹੁੰ ਮੇਰੇ ਨੇੜੇ ਨਹੀਂ ਆਉਣਾ ਚਾਹੀਦਾ। ਹੁਣ ਕੀ ਹੋ ਗਿਆ? ਅਸਲੀਅਤ, ਰਿਐਲਿਟੀ, ਸੱਚ। ਇਹ ਜੁੜਿਆ ਸੀ ਉੱਥੇ ਠੀਕ ਸੀ, ਟੁੱਟਦਾ ਵੇਖ ਲਿਆ, ਹੁਣ ਨਹੀਂ ਚੰਗਾ ਲੱਗਦਾ। ਅਸਲੀਅਤ ਦਾ ਪਤਾ ਲੱਗ ਗਿਆ। ਰੰਗ, ਰੰਗ, ਚਮੜੀ, ਚਮੜੀ ਦਾ ਰੰਗ ਹੈ, ਮਾੜਾ ਜਿਹਾ ਇੰਨਾ ਕੁ ਥੱਲੇ ਪਿੰਨ ਚੋਭ ਕੇ ਵੇਖ ਲਓ ਕਿਵੇਂ ਖੂਨ ਨਿਕਲਦਾ, ਮਿੱਝ ਨਿਕਲਦੀ ਹੈ, ਚਮੜੀ ਦਾ ਰੰਗ ਹੈ। ਤੇ ਉਹ ਕੀ ਕਰੇ, ਉਹ ਥੋੜ੍ਹੀ ਜਿਹੀ ਉੱਤੋਂ ਉੱਤੋਂ ਕੱਟ ਕੇ ਉਸ ਤਰ੍ਹਾਂ ਦੇ ਨਾਲ ਆ ਲਓ ਜੀ ਥੋੜ੍ਹੀ ਜਿਹੀ ਭੋਗ ਲਾਓ। ਉਹ ਚਮੜੀ ਵੇਖ ਸਕਦਾ ਕੋਈ? ਉਹਨੂੰ ਜੀਭ ਤੇ ਰੱਖ ਸਕਦਾ ਕੋਈ ਉਸ ਚਮੜੀ ਨੂੰ? ਕੋਈ ਕਰ ਸਕਦਾ ਨਹੀਂ। ਇਰੀਟੇਟ ਹੋ ਜਾਂਗੇ ਆਪਾਂ ਕਿ ਓ ਹੋ ਹੋ ਹੋ, ਹੁਣ ਕੀ ਹੋ ਗਿਆ, ਹੁਣ ਇਹ ਮਾਸ ਤੈਨੂੰ ਭੈੜਾ ਕਿਉਂ ਲੱਗਦਾ? ਕਿਉਂਕਿ ਉੱਥੇ ਲੱਗਿਆ ਸੀ, ਜੁੜਿਆ ਹੋਇਆ ਠੀਕ, ਅਸਲੀਅਤ। ਤਾਂ ਕਰਕੇ ਨਾ ਵੇਖੋ ਕਿਤੇ ਕਿਤੇ ਗੁਰੂ ਸਾਹਿਬ ਨੇ ਬੋਡੀ ਦੀ ਅਸਲੀਅਤ ਵਿਖਾਉਂਦਿਆਂ ਕਿਹਾ, ਜਲ ਕੀ ਭੀਤ ਪਵਨ ਕਾ ਥੰਬਾ ਰਕਤ ਬੁੰਦ ਕਾ ਗਾਰਾ। ਰਕਤ ਬੁੰਦ, ਬਿੰਦ ਸਰੀਰ ਬੰਦੇ ਦਾ, ਬਿੰਦ ਰਕਤ ਔਰਤ ਦਾ, ਉਹਦੇ ਤੋਂ ਬਣਿਆ ਗਾਰਾ। ਤੇ ਸਰੀਰ ਸਾਡੇ ਨੂੰ ਆਪਣੇ ਨੂੰ ਰੱਖ ਦਿਓ, ਗਾਰਾ ਬਣ ਜਾਏਗਾ ਥੋੜ੍ਹੇ ਦਿਨਾਂ 'ਚ।
ਐਂ ਪਿਆ ਰਹਿਣ ਦਿਓ, ਮਿੱਟੀ ਬਣ ਜਾਏਗਾ। ਕਿੰਨਾ ਕੁ ਚਿਰ ਪਿਆ ਰਹੂ, ਮਿੱਟੀ ਬਣ ਜਾਂਦਾ। ਕਬੀਰ ਗਰਬ ਨਾ ਕੀਜੀਐ ਦੇਹੀ ਦੇਖ ਸੁਰੰਗ, ਆਜ ਕਾਲ ਤਜ ਜਾਹੋਗੇ ਜਿਉ ਕਾਂ ਚੁਰੀ ਭੁਜੰਗ। ਕਬੀਰ ਗਰਬ ਨਾ ਕੀਜੀਐ ਚਾਮ ਲਪੇਟੇ ਹਾਡ। ਹੱਡ ਕਹਿੰਦੇ ਬਸ ਚੰਮ ਚ ਲਪੇਟੇ ਹੋਏ, ਇਹ ਅਸਲੀਅਤ ਹੈ। ਗੁਰਬਾਣੀ ਦੱਸਦੀ ਹੈ ਵੀ ਜਿਹੜਾ ਤੂੰ ਅਟੈਚ ਤੇ ਹੋ ਜਾਂਦਾ, ਸੋਹਣਾ ਰੂਪ, ਇਹ ਵੀ ਕਿਹਾ ਵੀ ਸਾਰੇ ਰੂਪ ਤੇਰੇ ਹੀ ਨੇ, ਤੂੰ ਕਿੰਨਾ ਸੋਹਣਾ। ਕਿਸੇ ਨੂੰ ਵੇਖ ਕੇ ਕਹਿ ਵੀ ਵਾਹ ਕਿੰਨਾ ਸੋਹਣਾ, ਵੀ ਇਹ ਵੀ ਤੇਰਾ ਰੂਪ ਹੈ। ਇੱਕ ਅਟੈਚ ਵੀ ਕਰਦੀ ਹੈ ਗੁਰਬਾਣੀ, ਪਰ ਕਿਤੇ ਕਿਤੇ ਨਾਲ ਡਿਟੈਚ ਕਰਨਾ ਵੀ ਸਿਖਾਉਂਦੀ ਹੈ ਵੀ ਡੰਗਰਾ ਜਿਹਾ ਇਹ ਵੀ ਵੇਖ ਲੈ, ਚੰਮ ਹੱਡ 'ਚ ਲਪੇਟੇ ਹੈ। ਇਹ ਚਮੜੀ ਨੂੰ ਐ ਹੱਡਾਂ ਦੀ ਪੰਡ ਨੂੰ ਐ ਉੱਤੇ ਲਪੇਟ ਦਿੱਤਾ ਗਿਆ। ਤੈਨੂੰ ਜਿਹੜਾ ਇੰਨਾ ਸੋਹਣਾ ਸੋਹਣਾ ਕਰੀ ਜਾਂਦਾ, ਇਹ ਹੱਡਾਂ ਦੀ ਮੁੱਠੀ ਹੈ, ਕੁਛ ਨਹੀਂ ਇਹਦੇ ਵਿੱਚ। ਪਰ ਕਿਤੇ ਕਿਤੇ ਤੇਰਾ ਰੂਪ ਕਹਿ ਕੇ ਅਟੈਚ ਵੀ ਕਰਦੇ ਨੇ, ਵੇਖ ਇਹ ਜੱਗ ਸੱਚੇ ਕੀ ਹੈ ਕੋਠੜੀ। ਜਾਂ ਹੋਰ ਵੀ ਅਨੇਕਾਂ ਸ਼ਬਦ ਗੁਰਬਾਣੀ ਦੇ ਇਦਾਂ ਦੇ ਆਉਂਦੇ ਨੇ, ਪਰ ਨਾਲ ਨਾਲ ਗੁਰੂ ਸਾਹਿਬ ਇਹ ਚਾਮ ਲਪੇਟੇ ਹਾਡ ਕਹਿ ਕੇ ਡਿਟੈਚ ਵੀ ਕਰਦੇ ਨੇ ਵੀ ਇੰਨਾ ਨਾ ਖੁੱਭ ਜੀ। ਹੁਣ ਬੈਲੈਂਸ ਵੀ ਕਰਨਾ ਨਾ, ਬ੍ਰੇਨ ਜੁੜਨਾ ਵੀ ਹੈ ਤੇ ਚੇਤਾ ਵੀ ਰੱਖ, ਅਸਲੀਅਤ ਆ ਹੈ। ਤੇ ਜਦੋਂ ਅਸੀਂ ਆਪਣੇ ਸਰੀਰ ਦੀ ਅਸਲੀਅਤ ਵੇਖਾਂਗੇ, ਭਰਾਵੋ ਮਨ ਦੀ ਅਸਲੀਅਤ ਵੇਖੋ, ਐਂ ਬਹਿ ਜਿਆ ਕਰ ਜਿਵੇਂ ਰੋਡ ਤੇ ਗੱਡੀਆਂ ਨਹੀਂ ਲੰਘਦੀਆਂ, ਐਂ ਫੁਰਨਿਆਂ ਨੂੰ ਵੇਖ ਵੀ ਕਿੱਥੋਂ ਆ ਰਿਹਾ। ਫੁਰਨਾ ਕੱਢਣਾ ਨਹੀਂ ਬਾਹਰ, ਇਹਨੂੰ ਇਹਦੀ ਸੀਮਾ ਵਿਖਾਇਆ ਕਰੋ, ਸੀਮਾ ਬਾਰਡਰ ਲਾਈਨ ਵਿਖਾਇਆ ਕਰੋ, ਬਾਰਡਰ ਲਾਈਨ ਵਿਖਾਇਆ ਕਰੋ। ਥਾਟ ਜਦੋਂ ਚੱਲਦਾ ਹੈ, ਮੈਂ 1.5 ਮਹੀਨੇ ਤੋਂ ਇਹਦੀ ਪ੍ਰੈਕਟਿਸ ਕਰਦਾ, ਵਿਚਾਰ ਆਇਆ ਕਿੱਥੋਂ ਆਇਆ, ਇਹਦੇ ਪਿੱਛੇ ਕੀ ਹੈ, ਇਹਦੀ ਬਾਰਡਰ ਲਾਈਨ ਆ ਸੀ, ਪਰ ਇਹ ਤੇ ਅਗਲੇ ਦੇ ਜਵਾਬ ਜਿਹੜੇ ਦੇਣੇ ਨੇ ਉਹ ਵੀ ਇਹੀ ਸੋਚੀ ਜਾਂਦਾ, ਗੱਲਾਂ ਕਰਦਾ, ਡਿਸਕਸ਼ਨ ਚੱਲਦੀ ਹੈ, ਮੈਂ ਐਂ ਕਹੂੰ ਉਹ ਐਂ ਕਹੂੰ। ਆਪਣੀ ਤੇ ਤੁਹਾਡਾ ਦਿਮਾਗ ਬੋਲਦਾ ਹੀ ਬੋਲਦਾ, ਅਗਲੇ ਦੀਆਂ ਗੱਲਾਂ ਵੀ ਬੋਲਦਾ ਹੁੰਦਾ। ਆਪਣਾ ਪਹਿਲਾਂ ਆਪਣੀਆਂ ਗੱਲਾਂ ਵੀ ਬੋਲਦਾ, ਫਿਰ ਅਗਲੇ ਨਾਲ ਜਿਹੜਾ ਅੱਗੋਂ ਜਵਾਬ ਦਊਗਾ ਫਿਰ ਉਹ ਵੀ ਬੋਲਦਾ, ਫਿਰ ਆਪ ਬੋਲਦਾ, ਪੂਰੀ ਵਾਰਤਾਲਾਪ ਕਰ ਦਿੰਦਾ, ਦੋ ਹਿੱਸੇ ਬਣਾ ਦਿੰਦਾ ਬ੍ਰੇਨ। ਆਪਣੇ ਜਵਾਬ ਵੀ ਦੇ ਰਿਹਾ ਹੁੰਦਾ, ਅਗਲੇ ਦੇ ਜਵਾਬ ਵੀ ਦੇ ਰਿਹਾ ਹੁੰਦਾ। ਸੱਚੀ ਐ ਗੇਮ ਚੱਲੂ। ਤੇ ਤੁਹਾਨੂੰ ਅਵੇਅਰ ਹੋ ਕੇ ਵੇਖਣਾ ਪੈਣਾ ਵੀ ਮਾਈਂਡ ਮੇਰਾ ਕੀ ਕਰ ਰਿਹਾ, ਕਿਵੇਂ ਗੇਮ ਪਲੇ, ਇਹ ਥਾਟ ਆਇਆ ਕਿੱਥੋਂ, ਕੀ ਲੋੜ ਸੀ ਇਹਦੀ, ਇਹ ਵਿਚਾਰ ਕਿੱਧਰੋਂ ਆ ਗਿਆ ਏ, ਇਦਾਂ ਦਾ ਖਿਆਲ ਮੇਰੇ ਮਨ 'ਚ ਕਿਉਂ ਆਇਆ, ਮੈਂ ਸੋਚਣ ਕੀ ਲੱਗ ਪਿਆ ਤੁਰਦਾ ਤੁਰਦਾ। ਜਿੰਨਾ ਤੁਸੀਂ ਇਹਦੇ ਤੇ ਅਵੇਅਰ ਹੋਵੋਗੇ, ਤੁਸੀਂ ਕਮਾਲ ਮੰਨੋਗੇ, ਮਨ ਭੱਜ ਜਾਏਗਾ। ਸਿਰਫ ਜਾਗੋ ਸਹੀ, ਚੋਰ ਭੱਜ ਜਾਏਗਾ। ਚੋਰ ਤਾਂ ਆਇਆ, ਘਰ ਦਾ ਮਾਲਕ ਸੁੱਤਾ ਪਿਆ।
ਤੂੰ ਬਸ ਜਾਗ ਕੇ ਇਹਨੂੰ ਵੇਖਣਾ ਸਿੱਖ ਵੀ ਜਿਵੇਂ ਸੜਕ ਐਦਾਂ ਬਹਿ ਜਾ, ਅੱਖਾਂ ਬੰਦ ਕਰੋ, ਜਦੋਂ ਤੁਸੀਂ ਕਰੋਗੇ ਸੈਂਸੇਸ਼ਨ ਵੇਖੋ, ਜੇ ਮਨ ਵੀ ਦਿਸਣ ਲੱਗ ਜੇ ਵੀ ਖਿਆਲ ਆ ਗਿਆ, ਅੱਛਾ ਮਨ ਚੱਲ ਪਿਆ ਤਾਂ ਫੁਰਨੇ ਚੱਲ ਪਏ, ਕਹ ਚੰਗਾ ਫਿਰ ਤਾਂ ਵੇਖਦਾ ਤੈਨੂੰ ਫੁਰਨੇ, ਐਂ ਬਹਿ ਜਾ ਮੈਂ ਵੇਖ ਰਿਹਾ, ਚੱਲ ਫਿਰ ਹੁਣ ਆਹ ਆਇਆ, ਇਹ ਕੀ ਹੈ, ਮੰਮੀ ਬਾਰੇ ਹੈ, ਅੱਛਾ ਉਹਨੇ ਭੱਜ ਜਾਣਾ। ਜਦੋਂ ਤੈਨੂੰ ਦੇਖ ਲਿਆ ਤੂੰ ਮੰਮੀ ਬਾਰੇ, ਮਾਤਾ ਵੀ ਮਾਤਾ ਤੇ ਇੱਥੇ ਹੈ ਨਹੀਂ, ਮੈਂ ਕਿੱਧਰ ਨੂੰ ਚੱਲ ਪਿਆ, ਭੱਜ ਜਾਏਗਾ। ਅੱਛਾ ਫਿਰ ਇਹ ਕੰਮ ਬਾਰੇ ਹੈ, ਕੰਮ ਤਾਂ ਇੱਥੇ ਹੈ ਨਹੀਂ, ਬੈਠਾ ਤਾਂ ਇੱਥੇ ਹੈ, ਉਹ ਭੱਜ ਜਾਏਗਾ। ਇਹ ਕਾਹਦੇ ਬਾਰੇ ਹੈ? ਇਹ ਕੈਂਪ ਬਾਰੇ ਚੱਲ ਪਿਆ, ਕੈਂਪ ਤੇ ਹੁਣ ਉੱਧਰ ਗੱਲ ਚੱਲ ਰਹੀ, ਮੈਂ ਹੁਣ ਇੱਥੇ ਬੈਠਾ, ਛੱਡ। ਤੁਸੀਂ ਜਦੋਂ ਉਹਨੂੰ ਵੇਖਣਾ ਹੈ ਉਹਨੇ ਭੱਜ ਜਾਣਾ, ਉਹਨੂੰ ਭਜਾਇਓ ਨਾ, ਬਸ ਵੇਖਿਓ। ਐਦਾਂ ਹੈ ਵੀ ਉਹਨੂੰ ਵੇਖਿਆ ਨਹੀਂ ਤੇ ਥਾਟ ਗਿਆ ਨਹੀਂ। ਇਹ ਟੈਕਨੀਕ ਹੈ, ਮਨ ਨੂੰ ਜਦੋਂ ਤੁਸੀਂ ਵਾਚ ਕਰਨਾ ਉਹਨੇ ਭੱਜ ਜਾਣਾ। ਤੁਸੀਂ ਕੀ ਕਰਦੇ ਹੋ? ਤੁਸੀਂ ਉਹਦੇ ਨਾਲ ਹੀ ਹੋ ਤੁਰਦੇ ਹੋ, ਤੁਸੀਂ ਵੇਖਦੇ ਨਹੀਂ, ਪਹਿਰੇਦਾਰ ਨਹੀਂ ਬਣਦੇ, ਤੁਹਾਨੂੰ ਸਵਾਦ ਆਉਣ ਲੱਗ ਜਾਂਦਾ, ਅੱਛਾ ਵੀ ਇਹ ਕੰਮ ਬਾਰੇ ਹੈ, ਅੱਛਾ ਫਿਰ ਉਹਦੇ ਨਾਲ ਹੀ ਚੱਲ ਪੈਂਦੇ ਹੋ। ਜਿੰਨੇ ਲਾਈ ਗੱਲੀਂ ਉਸੇ ਨਾਲ ਹੀ ਚੱਲੀ, ਜਿੰਨੇ ਲਾਈ ਗੱਲੀਂ, ਜਿੰਨੇ ਗੱਲੀਂ ਲਾ ਲਿਆ ਉਹਦੇ ਨਾਲ ਹੀ ਤੁਰ ਪਈ। ਸਾਡਾ ਮਨ ਇੱਦਾਂ, ਇੱਕ ਫੁਰਨਾ ਆਇਆ ਅਸੀਂ ਉਸ ਫੁਰਨੇ ਦੇ ਨਾਲ ਹੀ ਤੁਰ ਪੈਂਦੇ। ਇਹ ਚੇਤਾ ਰੱਖਿਓ ਕੱਲ੍ਹ ਨੂੰ। ਤੁਸੀਂ ਕੀ ਕਰਦੇ ਆ, ਫੁਰਨਾ ਆਉਂਦਾ ਉਹਦੇ ਨਾਲ ਹੀ ਤੁਰ ਪਓ। ਅੱਛਾ ਫਿਰ ਉਹੀ ਸੋਚੀ ਜਾਓ ਵੀ ਅੱਛਾ ਇਹ ਖਿਆਲ ਆਇਆ ਮੰਮੀ ਬਾਰੇ, ਫਿਰ ਮੰਮੀ ਦੀਆਂ ਸਾਰੀਆਂ ਗੱਲਾਂ ਯਾਦ ਕਰ ਲਓ। ਅੱਛਾ ਇਹ ਖਿਆਲ ਡੈਡੀ ਬਾਰੇ ਆ, ਡੈਡੀ ਦੀਆਂ ਸਾਰੀਆਂ ਗੱਲਾਂ ਯਾਦ ਕਰ ਲਓ। ਪੂਰੀ katha ਕਰਦੇ ਆ ਫਿਰ ਉਹਦੀ, ਇੱਕ ਚੀਜ਼ ਦੀ ਪੂਰੀ katha, ਮਗਰ ਹੀ ਤੁਰ ਪੈਣਾ ਉਹਦੇ। ਤੁਸੀਂ ਕੀ ਕਰਿਆ ਕਰੋ, ਐਂ ਬਹਿ ਜਾਓ, ਅੱਛਾ ਫਿਰ ਮੈਂ ਹੁਣ, ਅੱਛਾ ਖਿਆਲ ਆਇਆ ਏ, ਇਹ ਕੀ ਹੈ ਭਲਾ ਖਿਆਲ, ਖਿਆਲ ਕਾਹਦੇ ਆਏ, ਮੇਰਾ ਹੰਕਾਰ ਕਿਵੇਂ ਬੋਲਿਆ ਇੱਥੇ। ਤੁਸੀਂ ਵੇਖਿਓ ਇਹਨੇ ਭੱਜ ਜਾਣਾ। ਨਾਲ ਨਾ ਤੁਰਿਓ, ਡਾਂਗ ਫੜ ਕੇ ਪਹਿਰੇਦਾਰ ਬਣ ਕੇ ਖੜੋ ਵੀ ਮੈਂ ਖੜਾ ਵੇਖ ਰਿਹਾ, ਬਸ ਵੇਖੋ ਉਹਨੇ ਭੱਜ ਜਾਣਾ। ਅੱਛਾ ਇਹ ਬੱਚਿਆਂ ਬਾਰੇ ਖਿਆਲ ਹੈ, ਬੱਚੇ ਤੇ ਇੱਥੇ ਹੈ ਨਹੀਂ, ਬੱਚੇ ਚੰਗੇ ਭਲੇ ਸੁੱਤੇ ਪਏ ਹੋਣਗੇ, ਇਹ ਕਿੱਧਰੋਂ ਆ ਗਿਆ, ਉਹਨੇ ਭੱਜ ਜਾਣਾ। ਪਰ ਬੱਚਿਆਂ ਬਾਰੇ ਖਿਆਲ ਆ ਗਿਆ, ਫਿਰ ਤੂੰ ਬੱਚਿਆਂ ਦੇ ਵਿੱਚ ਲੈ ਜਾ ਮੈਂਬਰੀ ਆਪਣੀ, ਚੱਲ ਫਿਰ ਸਾਰਾ ਜ਼ੋਰ ਫਿਰ ਬੱਚਿਆਂ ਤੇ ਲਾ ਦੇਣਾ ਉਹਨੇ। ਤੁਸੀਂ ਨਾਲ ਹੀ ਤੁਰ ਪੈਂਦੇ ਉਹਦੇ ਨਾਲ ਨਹੀਂ ਤੁਰੀਦਾ। ਖਿਆਲ ਨੂੰ ਵੇਖੀ, ਸੜਕ ਤੇ ਬਹਿ ਕੇ ਵੇਖੀਦਾ, ਐਂ ਵੇਖੋ ਇੱਕ ਗੱਡੀ ਆ ਗਈ, ਉਹ ਗੱਡੀ ਆ ਗਈ, ਉਹ ਗੱਡੀ ਆ ਗਈ, ਮੈਂ ਵੇਖ ਰਿਹਾ। ਆਪਣੇ ਆਪ ਨੂੰ ਵੇਖਣ ਲੱਗ ਜਾਓ, ਆਪਣੇ ਖਿਆਲਾਂ ਨੂੰ। ਜਿਵੇਂ ਸਾਹ ਨਹੀਂ ਵੇਖਦੇ ਸੀ, ਸਾਹ ਆਇਆ ਸਾਹ ਗਿਆ, ਸਾਹ ਆਇਆ ਸਾਹ ਗਿਆ, ਸਾਹ ਆਇਆ ਸਾਹ ਗਿਆ। ਹੁਣ ਵੇਖੋ ਫੁਰਨਾ ਆਇਆ ਫੁਰਨਾ ਗਿਆ, ਫੁਰਨਾ ਆਇਆ ਫੁਰਨਾ ਗਿਆ, ਫੁਰਨਾ ਆਇਆ ਫੁਰਨਾ ਗਿਆ। ਵੇਖਣ ਵਾਲੇ ਬਣੋ, ਇਦਾਂ ਹੀ ਤੁਹਾਨੂੰ ਪਤਾ ਲੱਗ ਜਾਣਾ। ਗੁੱਸਾ ਆਇਆ ਬਸ ਗਿਆ, ਖਿਝ ਆਈ ਗਈ। ਹੁਣ ਪਤਾ ਕੀ ਕਰਦੇ ਹੋ, ਗੁੱਸਾ ਆਉਂਦਾ ਨਾਲ ਹੀ ਹੋ ਤੁਰਦੇ ਹੋ।
ਲਾਲਚ ਆਉਂਦਾ ਨਾਲ ਹੀ ਹੋ ਤੁਰਦੇ ਹੋ। ਹੁਣ ਤੁਸੀਂ ਈਰਖਾ ਆਉਂਦੀ ਹੈ, ਫਿਰ ਕਈ ਕਈ ਘੰਟੇ ਈਰਖਾ ਹੀ ਕਰੀ ਜਾਂਦੇ ਹੋ, ਆਉਣੀ ਜਾਣੀ ਕਰਦੇ ਹੋ ਸਾਰੀਆਂ ਦੀ, ਸਾਰੀਆਂ ਚੀਜ਼ਾਂ ਦੀ। ਆਇਆ ਗਿਆ, ਆਇਆ ਗਿਆ। ਕਈ ਵਾਰੀ ਤਾਂ ਤੁਸੀਂ ਸਵਾਦ ਵਾਲੀ ਚੀਜ਼ ਖਾਓ, ਉਹਦੇ ਨਾਲ ਹੀ ਤੁਰੇ ਫਿਰਦੇ ਹੋ। ਫੁਰਨਾ ਆਇਆ, ਸਵਾਦ ਆਇਆ ਸੀ ਬੜਾ, 2-2 ਘੰਟੇ ਉਹਦੇ ਬਾਰੇ ਸੋਚੀ ਜਾਂਦੇ ਹੋ। ਆਇਆ ਸਵਾਦ, ਗਿਆ, ਗੱਲ ਚੰਗੀ ਸੀ, ਵਧੀਆ ਸੀ, ਗਈ। ਫਿਰ ਉਹਦੇ ਨਾਲ ਨਹੀਂ ਤੁਰੀਦਾ ਹੁੰਦਾ। ਐਦਾਂ ਬਹਿ ਜਾਓ ਪਹਿਰੇਦਾਰ ਬਣ ਕੇ, ਵੇਖਣ ਲੱਗ ਜਾਇਆ ਕਰੋ, ਖਿਆਲ ਆਇਆ ਗਿਆ, ਆਇਆ ਗਿਆ, ਆਇਆ ਗਿਆ। ਤੁਸੀਂ ਜਦੋਂ ਉਹਨੂੰ ਵੇਖਣਾ, ਉਹਨੇ ਚਲੇ ਜਾਣਾ। ਜਦੋਂ ਹੀ ਤੁਸੀਂ ਉਹਨੂੰ ਫਿਊਲ ਨਾ ਦਿਓ। ਖਿਆਲ ਤੁਹਾਡੇ ਤੋਂ ਐਨਰਜੀ ਭਾਲਦਾ। ਜਦੋਂ ਤੁਸੀਂ ਉਹਦੇ ਵਿੱਚ ਵੜ ਜਾਂਦੇ ਹੋ, ਉਹਨੂੰ ਤਾਕਤ ਮਿਲ ਜਾਂਦੀ ਹੈ। ਫਿਰ ਉਹ ਇੱਕ ਖਿਆਲ ਐਡਾ ਵੱਡਾ ਹੋ ਜਾਂਦਾ। ਉਹਨੂੰ ਵੇਖੀਦਾ, ਉਹਨੂੰ ਨੇੜੇ ਨਹੀਂ ਜਾਈਦਾ ਉਹਦੇ। ਜਦੋਂ ਤੁਸੀਂ ਉਹਦੇ ਵਿੱਚ ਵੜ ਗਏ, ਉਹਨੂੰ ਫਿਰ ਤੁਹਾਡੇ ਤੋਂ ਤਾਕਤ ਮਿਲ ਜਾਣੀ ਹੈ। ਉਹਨੇ ਤੇਰੀ ਸਾਰੀ ਐਨਰਜੀ ਲੈ ਕੇ ਉਹਨੇ ਆਪਣੇ ਆਪ ਨੂੰ ਵੱਡਾ ਕਰ ਲੈਣਾ। ਤੇਰੇ ਤੋਂ ਹੀ ਤਾਕਤ ਲੈਂਦਾ ਉਹ ਖਿਆਲ। ਉਸ ਖਿਆਲ ਨੂੰ ਤਾਕਤ ਨਹੀਂ ਦੇਈਦੀ, ਸਿਰਫ ਉਹਨੂੰ ਵੇਖੀਦਾ। ਅੱਛਾ ਤੂੰ ਆਇਆ, ਮੈਂ ਵੇਖ ਰਿਹਾ, ਮੈਂ ਹੋਰ ਹਾਂ, ਤੂੰ ਹੋਰ ਹੈ, ਮੈਂ ਤੂੰ ਨਹੀਂ ਹੈਗਾ, ਤੂੰ ਤਾਂ ਖਿਆਲ ਹੈ, ਇਹ ਤਾਂ ਇੱਕ ਮੈਂਬਰੀ ਹੈ, ਤੂੰ ਤੇ ਮੈਂਬਰੀ ਹੈ ਬਸ, ਤੂੰ ਮੈਂਬਰੀ ਆਈ ਹੈ ਮੇਰੇ ਸਾਹਮਣੇ। ਮੈਂਬਰੀ ਨੂੰ ਮੈਂਬਰੀ ਦੇਖੋ, ਮੈਂਬਰੀ ਤੁਸੀਂ ਹੋ, ਬੋਲੋ ਮੈਂਬਰੀ ਤੁਸੀਂ ਹੋ ਨਹੀਂ, ਮੈਂਬਰੀ ਨੂੰ ਮੈਂਬਰੀ ਵਾਂਗੂ ਵੇਖਿਆ ਕਰੋ ਵੀ ਇਹ ਤਾਂ ਇੱਕ ਮੈਂਬਰੀ ਆਈ ਹੈ। ਤੁਸੀਂ ਆਪਣੇ ਆਪ ਨੂੰ ਨਾਲ ਨਾ ਤੁਰਿਆ ਕਰੋ, ਮੈਂਬਰੀ ਨਾ ਸਮਝੋ। ਫਿਰ ਤੁਸੀਂ ਉਹਨੂੰ ਤਾਕਤ ਦੇ ਦਿੰਦੇ ਆ, ਜਦੋਂ ਉਹਨੂੰ ਵੇਖਦੇ ਆ, ਉਹਦੇ ਵਿੱਚ ਵੜਦੇ ਆ, ਫਿਰ ਮੈਂਬਰੀ ਮੈਂਬਰੀ 'ਚ ਘੁੰਮੀ ਜਾਂਦੇ ਆ। ਵੇਖੋ, ਆਇਆ ਗਿਆ, ਖਿਆਲ ਆਇਆ ਗਿਆ। ਇਹ ਤੁਸੀਂ ਤਕਨੀਕ ਕੱਲ੍ਹ ਨੂੰ ਫੋਲੋ ਕਰਨੀ, ਨਾਲ ਨਾਲ ਖਿਆਲਾਂ ਨੂੰ ਇਦਾਂ ਵੇਖਣਾ ਜਿਵੇਂ ਆਪਾਂ ਵੇਖਦੇ ਹਾਂ।